ਅਥ ਬ੍ਰਿਖਭਾਸੁਰ ਦੈਤ ਬਧ ਕਥਨੰ। ਹੁਣ ਬ੍ਰਿਖਭਾਸੁਰ ਦੈਂਤ ਦੇ ਵਧ ਦਾ ਕਥਨ। ਸਵਈਆ। ਭੋਜਨ ਕੇ ਜਸੁਦਾ ਪਹਿ ਤੇ ਭਟ ਰਾਤ ਪਰੇ ਸੋ ਸੋਏ ਰਹੈ ਹੈ। ਮਾਤਾ ਯਸ਼ੋਦਾ ਪਾਸੋਂ ਖਾਣਾ ਖਾ ਕੇ ਦੋਵੇਂ ਸੂਰਮੇ ਰਾਤ ਪੈਣ ਤੇ ਸੋ ਰਹੇ ਹਨ। ਪ੍ਰਾਤ ਪਏ ਬਨ ਬੀਚ ਗਏ, ਉਠ ਕੈ ਜਹ ਡੋਲਤ ਸਿੰਘ ਸਹੇ ਹੈ। ਸਵੇਰ ਹੋਣ ਤੇ ਉੱਠ ਕੇ ਬਣ ਵਿੱਚ ਚਲੇ ਗਏ ਹਨ, ਜਿੱਥੇ ਸ਼ੇਰ ਅਤੇ ਸਹੇ ਫਿਰ ਰਹੇ ਹਨ। ਬ੍ਰਿਖਭਾਸੁਰ ਥੋ ਤੇ ਠੌਰ ਖਰੋ, ਜਿਹ ਕੇ ਦੋ ਸਿੰਗ ਆਕਾਸ ਖਹੇ ਹੈ। ਉੱਥੇ ਬ੍ਰਿਖਭਾਸੁਰ ਖੜੋਤਾ ਹੋਇਆ ਸੀ, ਜਿਸ ਦੇ ਦੋਵੇਂ ਸਿੰਗ ਆਕਾਸ਼ ਨੂੰ ਛੋਹ ਰਹੇ ਸਨ। ਦੇਖ ਕੈ ਸੋ ਹਰਜੂ ਕੋਪ ਕੈ ਦੋਹੂੰ ਹਾਥਨ ਸੋ ਕਰ ਜੋਰ ਗਏ ਹੈ। ਉਸ ਨੂੰ ਵੇਖ ਕੇ ਕ੍ਰੋਧਵਾਨ ਹੋ ਕੇ ਕ੍ਰਿਸ਼ਨ ਜੀ ਨੇ ਉਸ ਨੂੰ ਦੋਹਾਂ ਹੱਥਾਂ ਨਾਲ ਬਲਪੂਰਵਕ ਪਕੜ ਲਿਆ ਹੈ। ਸਿੰਘਨ ਤੇ ਗਹਿ ਡਾਰ ਦਇਓ, ਸੋ ਅਠਾਰਾਂ ਪੈਗ ਪੈ ਜਾਏ ਭਰਿਓ ਹੈ। ਸਿੰਘਾਂ ਤੋਂ ਪਕੜ ਕੇ ਉਸ ਨੂੰ ਸੁੱਟ ਦਿੱਤਾ, ਜੋ ਅਠਾਰਾਂ ਕਦਮ ਉੱਤੇ ਜਾ ਕੇ ਡਿੱਗਿਆ। ਫੇਰ ਉਠਿਓ ਕਰ ਕੋਪ ਮਨੈ, ਹਰ ਕੇ ਫਿਰ ਸਾਮੂਹੋ ਜੁੱਧ ਕਰਿਓ ਹੈ। ਉਹ ਫਿਰ ਉੱਠਿਆ ਅਤੇ ਮਨ ਵਿੱਚ ਕ੍ਰੋਧ ਕਰਕੇ ਫਿਰ ਸ਼੍ਰੀ ਕ੍ਰਿਸ਼ਨ ਦੇ ਸਾਹਮਣੇ ਆ ਕੇ ਲੜਨ ਲੱਗ ਗਿਆ। ਫੇਰ ਬਗਾਏ ਦਿਓ ਹਰਜੂ ਕਹੀ ਜਾਏ ਗਿਰਿਓ, ਸੋ ਨਹੀਂ ਉਬਰਿਓ ਹੈ। ਕ੍ਰਿਸ਼ਨ ਜੀ ਨੇ ਫਿਰ ਉਸ ਨੂੰ ਸੁੱਟ ਦਿੱਤਾ। ਉਹ ਕਿੱਥੇ ਜਾ ਕੇ ਡਿੱਗਿਆ ਹੈ ਪਤਾ ਨਹੀਂ, ਪਰ ਉਹ ਜਿਉਂਦਾ ਨਹੀਂ ਬਚਿਆ। ਮੋਚ ਪਈ ਤਹ ਕੀ ਹਰ ਕੇ ਕਰ ਛੂਵਤ ਹੀ, ਸੋ ਲਰਿਓ ਨਾ ਮਰਿਓ ਹੈ। ਨਾ ਲੜਿਆ ਹੈ ਅਤੇ ਨਾ ਮਰਿਆ ਹੈ, ਸਗੋਂ ਸ਼੍ਰੀ ਕ੍ਰਿਸ਼ਨ ਦੇ ਹੱਥਾਂ ਦੀ ਛੋਹ ਨਾਲ ਉਸ ਦੀ ਮੁਕਤੀ ਹੋ ਗਈ ਹੈ। ਇਤ ਸ਼੍ਰੀ ਬਚਿੱਤਰ ਨਾਟਕ ਗ੍ਰੰਥੇ ਕ੍ਰਿਸ਼ਨਾ ਅਵਤਾਰੇ ਬ੍ਰਿਖਪਾਸੁਰ ਦੈਤ ਬੱਧੇ ਧਿਆਏ ਸਮਾਪਤਮ। ਸਤ ਸ਼ੁਭਮ ਸਤ। ਇੱਥੇ ਸ਼੍ਰੀ ਬਚਿੱਤਰ ਨਾਟਕ ਗ੍ਰੰਥ ਦੇ ਕ੍ਰਿਸ਼ਨਾ ਅਵਤਾਰ ਦੇ ਬ੍ਰਿਖਪਾਸੁਰ ਦੈਂਤ ਦੇ ਵਧ ਦਾ ਅਧਿਆਇ ਸਮਾਪਤਮ। ਸਭ ਸ਼ੁਭ ਹੈ। ਅਥ ਕੇਸੀ ਦੈਤ ਬਧ ਕਥਨੰ। ਹੁਣ ਕੇਸੀ ਦੈਤ ਦੇ ਵਧ ਦਾ ਕਥਨ। ਸਵਈਆ। ਜੁਧ ਬਡੋ ਕਰ ਕੈ ਤਹਿ ਕੈ ਸੰਗ ਜੋ ਭਗਵਾਨ ਬਡੋ ਅਰ ਮਾਰਿਓ।
ਉਸ ਨਾਲ ਵੱਡਾ ਯੁੱਧ ਕਰਕੇ ਸ਼੍ਰੀ ਕ੍ਰਿਸ਼ਨ ਨੇ ਉਸ ਵੱਡੇ ਵੈਰੀ ਨੂੰ ਮਾਰ ਦਿੱਤਾ। ਨਾਰਦ ਤੋ ਮਥੁਰਾ ਮੈਂ ਗਇਓ, ਬਚਨਾ ਸੰਗ ਕੰਸ ਕੇ ਐਸੇ ਉਚਾਰਿਓ। ਤਦ ਨਾਰਦ ਮਥੁਰਾ ਨਗਰ ਵਿੱਚ ਚਲਾ ਗਿਆ ਅਤੇ ਕੰਸ ਨਾਲ ਬਚਨ ਕਰਦਿਆਂ ਇਸ ਤਰ੍ਹਾਂ ਕਿਹਾ। ਤੂੰ ਭਗਨੀ ਪਤ ਨੰਦ ਸੁਤਾ, ਹਰ ਤੁਐ ਰਿਪ ਵਾ ਘਰ ਭੀਤਰ ਡਾਰਿਓ। ਹੇ ਕੰਸ, ਤੇਰੀ ਭੈਣ ਦੇ ਪਤੀ ਬਹਿਨੋਈ ਨੇ ਨੰਦ ਦੀ ਧੀ ਨੂੰ ਚੁਰਾ ਕੇ ਬੰਦੀਖਾਨੇ ਵਿੱਚ ਲਿਆਂਦਾ ਹੈ ਅਤੇ ਤੇਰਾ ਵੈਰੀ ਉਸ ਦੇ ਘਰ ਛੱਡ ਆਇਆ ਹੈ। ਦੈਤ ਅਗਾਸੁਰ ਉਹ ਬਕ ਬੀਰ ਮਰਿਓ, ਤਹ ਹੂੰ ਜਬ ਪੌਰਖ ਹਾਰਿਓ। ਅਗਾਸੁਰ ਦੈਤ ਅਤੇ ਬਕਾਸੁਰ ਵਰਗੇ ਸੂਰਮਿਆਂ ਨੂੰ ਉਸ ਨੇ ਮਾਰ ਦਿੱਤਾ ਹੈ ਜਦੋਂ ਉਹ ਬਲ ਹਾਰ ਬੈਠੇ ਸਨ। ਕੰਸ ਬਾਚ ਪ੍ਰਤੀ ਉੱਤਰ। ਕੰਸ ਨੇ ਪ੍ਰਤੀ ਉੱਤਰ ਵਜੋਂ ਕਿਹਾ। ਸਵਈਆ ਕੋਪ ਭਰਿਓ ਮਨ ਮੈਂ ਮਥੁਰਾ ਪਤ ਚਿੰਤ ਕਰੀ ਇਹ ਕੋ ਅਬ ਮਾਰੀਐ। ਮਥੁਰਾ ਦੇ ਰਾਜੇ ਕੰਸ ਦੇ ਮਨ ਵਿੱਚ ਕ੍ਰੋਧ ਭਰ ਗਿਆ ਅਤੇ ਫਿਕਰ ਕਰਨ ਲੱਗਾ ਕਿ ਇਸ ਕ੍ਰਿਸ਼ਨ ਨੂੰ ਮਾਰਨਾ ਚਾਹੀਦਾ ਹੈ। ਇਹ ਕੀ ਸਮ ਕਾਰਜ ਔਰ ਕਛੂ ਨਹਿ, ਤਾਂ ਬਿਧ ਆਪਨ ਉਬਰੀਐ। ਇਸ ਦੇ ਬਰਾਬਰ ਹੋਰ ਕੋਈ ਕੰਮ ਨਹੀਂ ਕਿ ਇਸ ਨੂੰ ਮਾਰ ਕੇ ਆਪਣੇ ਆਪ ਨੂੰ ਬਚਾਇਆ ਜਾਏ। ਤਬ ਨਾਰਦ ਬੋਲ ਉਠਿਓ ਹੱਸ ਕੈ, ਸੁਣੀਐ ਨਿਪ ਕਾਰਜ ਯਾ ਕਰੀਐ। ਤਦ ਨਾਰਦ ਹੱਸਦਾ ਹੋਇਆ ਬੋਲਣ ਲੱਗਿਆ, ਹੇ ਰਾਜਨ ਸੁਣੋ, ਇਸ ਤਰ੍ਹਾਂ ਕਾਰਜ ਕਰਨਾ ਚਾਹੀਦਾ ਹੈ। ਛਲ ਸੋ ਬਲ ਸੋ ਕਬ ਸਿਆਮ ਕਹੈ, ਆਪਣੇ ਅਰ ਕੋ ਸਿਰ ਵਾ ਹਰੀਐ। ਕਵੀ ਸ਼ਿਆਮ ਕਹਿੰਦੇ ਹਨ, ਨਾਰਦ ਨੇ ਸੁਝਾਅ ਦਿੱਤਾ, ਛਲ ਨਾਲ ਬਲ ਨਾਲ ਆਪਣੇ ਵੈਰੀ ਦਾ ਸਰ ਉਤਾਰ ਲੈਣਾ ਚਾਹੀਦਾ ਹੈ। ਕੰਸ ਬਾਚ ਨਾਰਦ ਸੋ। ਕੰਸ ਨੇ ਨਾਰਦ ਨੂੰ ਕਿਹਾ। ਸਵਈਆ ਤਬ ਕੰਸ ਪ੍ਰਣਾਮ ਕਹੀ ਕਰ ਕੈ, ਸੁਣੀਐ ਰਿਖ ਜੂ ਤੁਮ ਸਤ ਕਹੀ ਹੈ। ਤਦ ਕੰਸ ਨੇ ਹੱਥ ਜੋੜ ਕੇ ਨਾਰਦ ਨੂੰ ਪ੍ਰਣਾਮ ਕੀਤਾ ਅਤੇ ਕਿਹਾ, ਹੇ ਰਿਸ਼ੀ ਜੀ ਸੁਣੋ, ਤੁਸੀਂ ਸੱਚੀ ਗੱਲ ਕਹੀ ਹੈ। ਵਾ ਕੀ ਬ੍ਰਿਥਾ ਰਜਨੀ ਦਿਨ ਮੈਂ, ਹਮਰੈ ਮਨ ਮੈਂ ਬਸ ਕੈ ਸੋ ਰਹੀ ਹੈ। ਉਸ ਦੀ ਪੀੜ ਦਿਨ ਰਾਤ ਮੇਰੇ ਮਨ ਵਿੱਚ ਵਸ ਰਹੀ ਹੈ। ਜਾਹੇ ਮਰਿਓ ਅਗ ਦੈਤ ਬਲੀ, ਬਕ ਪੂਤਨਾ ਜਾ ਥਨ ਜਾਏ ਗਹੀ ਹੈ। ਜਿਸ ਨੇ ਅਗ ਦੈਤ ਅਤੇ ਬਲਵਾਨ ਬਕ ਨੂੰ ਮਾਰ ਦਿੱਤਾ ਹੈ, ਜਿਸ ਨੇ ਪੂਤਨਾ ਨੂੰ ਥਣਾਂ ਤੋਂ ਪਕੜ ਕੇ ਕਾਬੂ ਕਰ ਲਿਆ ਹੈ। ਤਾ ਮਰੀਐ ਛਲ ਕੈ ਕਿਦੋ ਸੰਗ, ਕੇ ਕੈ ਬਲ ਕੈ ਇਹ ਬਾਤ ਸਹੀ ਹੈ। ਉਸ ਨੂੰ ਛਲ ਨਾਲ ਜਾਂ ਸੰਗ ਕਰਕੇ ਜਾਂ ਬਲ ਨਾਲ ਮਾਰ ਦੇਣਾ ਚਾਹੀਦਾ ਹੈ, ਇਹੀ ਗੱਲ ਸਹੀ ਹੈ।
ਕੰਸ ਬਾਚ ਕੇਸੀ ਸੋ। ਕੰਸ ਨੇ ਕੇਸੀ ਨੂੰ ਕਿਹਾ। ਸਵਈਆ। ਮਨ ਤੋ ਮਿਲ ਕੈ ਨਿਪ ਸੋ ਗ੍ਰਹਿ ਗਿਓ, ਤਬ ਕੰਸ ਬਲੀ ਇਕ ਦੈਤ ਬੁਲਾਇਓ। ਰਾਜੇ ਨੂੰ ਮਿਲ ਕੇ ਜਦ ਨਾਰਦ ਮੁਨੀ ਘਰ ਨੂੰ ਚਲਾ ਗਿਆ, ਤਦ ਕੰਸ ਨੇ ਇੱਕ ਬਲਵਾਨ ਦੈਂਤ ਨੂੰ ਬੁਲਾਇਆ। ਮਾਰੋ ਜਾਏ ਕਹਿਓ ਯਸ਼ੋਦਾ ਪੁੱਤ, ਪੈ ਕਹਿ ਕੈ ਇਹ ਭਾਤ ਪਠਾਇਓ। ਰਾਜੇ ਨੇ ਉਸ ਨੂੰ ਕਿਹਾ, ਜਾ ਕੇ ਯਸ਼ੋਦਾ ਦੇ ਪੁੱਤਰ ਨੂੰ ਮਾਰ ਦਿਓ। ਕੇਸੀ ਨੂੰ ਇਸ ਤਰ੍ਹਾਂ ਕਹਿ ਕੇ ਭੇਜ ਦਿੱਤਾ। ਪਾਛੈ ਤੇ ਭੈ ਭੰਗਣੀ ਭੰਗਣੀ ਪਤ ਡਾਰ ਜੰਜੀਰਨ ਧਾਮ ਰਖਾਇਓ। ਪਿੱਛੋਂ ਭੈਣ ਅਤੇ ਬਹਿਨੋਈ ਨੂੰ ਜੰਜੀਰਾਂ ਪਾ ਕੇ ਘਰ ਵਿੱਚ ਬੰਦ ਕਰ ਦਿੱਤਾ। ਸੰਗ ਚੰਡੂਰ ਕਹਿਓ ਇਹ ਭੇਦ, ਤਬੈ ਕਬੂਲਾਇਆ ਗਿਰ ਬੋਲ ਪਠਾਇਓ। ਇਹ ਭੇਦ ਚੰਡੂਰ ਪਹਿਲਵਾਨ ਨੂੰ ਵੀ ਕਹਿ ਦਿੱਤਾ ਅਤੇ ਕੁਵਲਿਆ ਗਿਰ ਕੁਵਲਿਆ ਪੀੜ ਨੂੰ ਵੀ ਬੁਲਵਾ ਲਿਆ। ਕੰਸ ਬਾਚ ਅਕਰੂਰ ਸੋ। ਕੰਸ ਨੇ ਅਕਰੂਰ ਨੂੰ ਕਿਹਾ। ਸਵਈਆ। ਭਾਖ ਕਹੀ ਸੰਗ ਪ੍ਰੀਤਨ ਸੋ, ਇਕ ਖੇਲਨ ਕੋ ਰੰਗ ਭੂਮ ਬਣਾਈਐ। ਰਾਜਾ ਕੰਸ ਨੇ ਆਪਣੇ ਨੌਕਰਾਂ ਨਾਲ ਇਹ ਗੱਲ ਕੀਤੀ ਕਿ ਖੇਡਣ ਲਈ ਇੱਕ ਰੰਗ ਭੂਮੀ ਬਣਾਓ। ਸੰਗ ਚੰਡੂਰ ਕਹਿਓ ਮੂਸਟ ਕੈ ਦਰਵਾਜੇ ਬਿਖੈ ਗੱਜ ਕੋ ਥਿਰ ਕਈਐ। ਚੰਡੂਰ ਅਤੇ ਮੂਸਟ ਨਾਂ ਦੇ ਪਹਿਲਵਾਨਾਂ ਨਾਲ ਵਿਚਾਰ ਕਰਕੇ ਕਿਹਾ ਕਿ ਰੰਗ ਭੂਮੀ ਦੇ ਦੁਆਰ ਤੇ ਹਾਥੀ ਕੁਵਲਿਆ ਪੀੜ ਨੂੰ ਖੜਾ ਕਰ ਦਿਓ। ਬੋਲ ਅਕਰੂਰ ਕਹੀ ਹਮਰੋ ਰਥ ਲੈ ਕਰ ਨੰਦਪੁਰੀ ਮਹਿ ਜਾਈਐ। ਅਕਰੂਰ ਨੂੰ ਬੁਲਾ ਕੇ ਕਿਹਾ ਕਿ ਮੇਰਾ ਰਥ ਲੈ ਕੇ ਗੋਕੁਲ ਨੰਦਪੁਰੀ ਵਿੱਚ ਜਾਓ। ਜਗ ਅਬੈ ਹਮਰੇ ਗ੍ਰਹਿ ਹੈ, ਇਹ ਬਾਤਨ ਕੋ ਕਰ ਕੈ ਹਰ ਲਿਆਈਐ। ਉੱਥੇ ਜਾ ਕੇ ਉਹਨਾਂ ਨੂੰ ਕਹਿਣਾ ਕਿ ਮੇਰੇ ਘਰ ਵਿੱਚ ਯੱਗ ਹੈ। ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਕ੍ਰਿਸ਼ਨ ਨੂੰ ਇੱਥੇ ਲੈ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।